ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਹਰਿ ਕੀ ਸੇਵਾ ਸੁਸਾਇਟੀ ਦੇ ਵਿੱਚ ਸਾਡੇ ਵੀਰ ਗੁਰਜੀਤ ਸਿੰਘ ਫੌਜੀ, ਜੋ ਆਰਮੀ ਦੇ ਵਿੱਚ ਵੀਹ ਸਾਲ ਸਰਵਿਸ ਕਰਕੇ ਆਏ, ਤੇ ਇਸ ਵੀਰ ਨੇ ਸਾਡੇ ਪਿੰਡ ਲਈ ਬੜਾ ਯੋਗਦਾਨ ਪਾਇਆ। ਛੁੱਟੀ ਆਉਂਦੇ ਸੀ ਵੀਰ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਮਿਹਨਤ ਬੜੀ ਕਰਾਈ ਇਹਨਾਂ ਨੇ, ਤੇ ਉਸ ਮਿਹਨਤ ਦੇ ਬਲਬੂਤੇ ਸਾਡੇ ਪਿੰਡ ਦੇ ਪੰਜ ਤੋਂ ਸੱਤ ਦੇ ਵਿੱਚ ਮੁੰਡੇ ਫੌਜੀ ਭਰਤੀ ਹੋਏ, ਜੋ ਇਹਨਾਂ ਦੀ ਮਿਹਨਤ ਕਰਾਏ ਸੀ। ਔਰ ਉਹ ਤੋਂ ਬਾਅਦ ਚ ਫੇਰ ਆਉਂਦੇ ਰਹੇ। ਤਕਰੀਬਨ ਇਹਨਾਂ ਦੇ ਬਣਾਏ ਹੋਏ ਦਸ ਬਾਰਾਂ ਫੌਜੀ ਭਰਤੀ ਅੱਜ ਸਾਡੇ ਪਿੰਡ ਦੇ। ਔਰ ਵੀਹ ਸਾਲ ਦੀ ਸਰਵਿਸ ਕਰਕੇ ਵੀਰ ਉਹਨਾਂ ਨੇ ਫੇਰ ਵੀ ਜੋ ਇਹਨਾਂ ਦਾ ਟੀਚਾ ਸੀਗਾ ਵੀ ਪੰਜਾਬ ਨੂੰ ਔਰ ਸਾਡੇ ਪਿੰਡ ਨੂੰ, ਸ਼ੁਰੂਆਤ ਸਾਡੇ ਪਿੰਡ ਤੋਂ ਵੀ ਅਸੀਂ ਨਸ਼ਾ ਮੁਕਤ ਕਰਨਾ, ਇਸ ਵੀਰ ਨੇ ਆ ਕੇ ਭਿੱਖੀਵਿੰਡ ਅੰਮ੍ਰਿਤਸਰ ਰੋਡ ਤੇ pro ultimate gym ਖੋਲਿਆ। ਇਸ ਇਹ ਵੀਰ pro ultimate gym ਦੇ ਓਨਰ ਨੇ, ਤੇ ਇਹਨਾਂ ਵੀਰਾਂ ਨੂੰ ਜਦੋਂ ਪਤਾ ਲੱਗਿਆ ਵੀ ਅਸੀਂ ਹਰਿ ਕੀ ਸੇਵਾ ਸੁਸਾਇਟੀ ਦੇ ਵਿੱਚ ਫ੍ਰੀ ਬੱਚਿਆਂ ਨੂੰ ਪੜ੍ਹਾਉਂਦੇ ਆ, ਤੇ ਵੀਰ ਨੇ ਸਾਨੂੰ ਕਾਲ ਕੀਤੀ ਵੀ ਦੱਸੋ ਬੱਚਿਆਂ ਵਾਸਤੇ ਕੀ ਚਾਹੀਦਾ ਵਾ, ਅਸੀਂ ਸੇਵਾ ਕਰਨਾ ਚਾਹੁੰਦੇ ਆ। ਤੇ ਫਿਰ ਅਸੀਂ ਦੱਸਿਆ ਵੀ ਸਾਡੇ ਬੱਚਿਆਂ ਨੂੰ ਖੇਡਣ ਦਾ ਸਮਾਨ ਚਾਹੀਦਾ ਵਾ, ਬੈਟ ਬਾਲ ਔਰ ਚਿੜੀ ਛਿੱਕੇ। ਔਰ ਵੀਰ ਉਹਨਾਂ ਨੇ ਸਾਨੂੰ ਉਹਨਾਂ ਦੇ ਖੇਡਣ ਦੇ ਸਮਾਨ ਦੀ ਸੇਵਾ ਕੀਤੀ। ਫਿਰ ਵੀਰ ਨੂੰ ਅਸੀਂ ਦਿਖਾਇਆ ਬੱਚੇ ਕੀ ਪੜ੍ਹਦੇ ਆ, ਕੀ ਸਿੱਖਦੇ ਆ। ਅੰਦਰ ਜਾ ਕੇ ਇਹਨਾਂ ਨੇ ਸਾਰਾ ਬੱਚਿਆਂ ਦਾ ਮਾਹੌਲ ਦੇਖਿਆ। ਹੁਣ ਅਸੀਂ ਵੀਰ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਤੁਹਾਨੂੰ ਇੱਥੇ ਆ ਕੇ ਕਿਵੇਂ ਦਾ ਲੱਗਿਆ, ਵੀ ਕੀ ਬੱਚੇ ਸਿੱਖਦੇ ਆ। ਵੀਰ ਜੀ, ਦੱਸਿਓ ਆਪਣਾ ਤੁਸੀਂ ਐਕਸਪੀਰੀਅੰਸ ਦੱਸੋ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਹਰਿ ਕੀ ਸੇਵਾ ਸੁਸਾਇਟੀ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਸਨਮਾਨ ਇੱਥੇ ਆਉਣ ਤੇ ਬਖਸ਼ਿਆ। ਦੇਖੋ, ਹਰ ਇਨਸਾਨ ਦਾ ਇੱਕ ਉਪਰਾਲਾ ਹੁੰਦਾ ਹੈ ਕਿ ਉਹ ਕਿਸੇ ਵੀ ਗਰੀਬ ਬੱਚੇ ਨੂੰ ਜਾਂ ਕਿਸੇ ਵੀ ਬੱਚੇ ਨੂੰ ਇਦਾਂ ਦਾ ਕਿ ਜੋ ਪੜ੍ਹਾਈ ਤੋਂ ਵਾਂਝਾ ਨਾ ਰਹਿ ਜੇ। ਜੇ ਜਿੰਨਾ ਜ਼ੋਰ ਅਸੀਂ ਲਾਉਂਦੇ ਆਪਣੇ ਬੱਚਿਆਂ ਤੇ ਲਾਉਂਦੇ, ਸਾਰਿਆਂ ਨੂੰ ਬੱਚੇ ਇਦਾਂ ਦੇ ਹੀ ਹੁੰਦੇ ਆ। ਕਿਤੇ ਨਾ ਕਿਤੇ ਨਾ ਬੰਦੇ ਦੀਆਂ ਮਜਬੂਰੀਆਂ ਜਾਂ ਬੰਦੇ ਦੇ ਹਾਲਾਤ ਆ ਜਿਹੜੇ, ਉਹ ਬੱਚਿਆਂ ਨੂੰ ਉਸ ਜਗ੍ਹਾ ਤੇ ਪਹੁੰਚਣ ਤੋਂ ਥੋੜ੍ਹੀਆਂ ਜਿਹੀਆਂ ਮੁਸ਼ਕਲਾਂ ਪੈਦਾ ਹੋ ਜਾਂਦੀਆਂ ਹੈ ਕਿ ਬੜੇ ਸਰਕਲ ਹੁੰਦੇ ਆ, ਘਰਾਂ ਦੇ ਸਰਕਲ ਵੀ ਚਲਾਉਣੇ ਹੁੰਦੇ ਆ। ਇਸ ਕਰਕੇ ਨਾ ਕੁਝ ਬੱਚੇ ਪੜ੍ਹਾਈ ਤੋਂ ਵਾਂਝੇ ਰਹਿ ਜਾਂਦੇ। ਤੇ ਸੋ ਮੇਰਾ ਵੀਰ ਅੰਗਰੇਜ਼ ਸਿੰਘ ਪਿੰਡ ਮੱਦਰਾਂ ਤੋਂ ਹੈ ਜੋ, ਤੇ ਇਹਨਾਂ ਨਾਲ ਮੇਰਾ ਪਹਿਲੇ ਦਿਨੋਂ ਬਹੁਤ ਜ਼ਿਆਦਾ ਪਿਆਰ ਹੈ। ਮੈਂ ਵੀ ਉਸੇ ਲਾਈਨ ਦੇ ਵਿੱਚੋਂ ਨਿਕਲਿਆ, ਗਵਰਨਮੈਂਟ ਜੌਬ ਕਰਕੇ ਆਇਆ ਵੀਹ ਸਾਲ। ਅੱਜ ਵੀ ਮੈਂ ਫਿਰ ਵੀ ਹੀ ਫਿਜ਼ੀਕਲ ਤੇ ਲੋਕਾਂ ਦੀ ਸਿਹਤ ਦੇ ਨਾਲ ਹੀ ਜੁੜਿਆ ਹਾਂ। ਸ਼ੁਰੂ ਤੋਂ ਮੈਂ ਇਸੇ ਚੀਜ਼ ਨੂੰ ਲੈ ਕੇ ਹੀ ਚੱਲਦਾ ਆ ਰਿਹਾ। ਇਹਨਾਂ ਨੇ ਆਣ ਕੇ ਪਿੰਡ ਦੇ ਵਿੱਚ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ। ਅਸੀਂ ਹੌਲੀ ਹੌਲੀ ਦੇਖੋ ਵੀ ਸਾਡੇ ਲਾਗੇ ਬੰਨੇ ਦੇ ਜਿੰਨੇ ਪਿੰਡ ਆ, ਉਹਨਾਂ ਦੇ ਵਿੱਚ ਵੀ ਵੀ ਸਾਡੀ ਜੋ ਵੀਡੀਓ ਵੇਖ ਕੇ ਬੱਚੇ ਭੇਜ ਰਹੇ ਆ, ਸਾਨੂੰ ਵਧੀਆ ਲੱਗਦਾ ਹੈ ਕਿ ਹਾਂ, ਉੱਥੋਂ ਵੀ ਕੁਝ ਬੱਚੇ ਆਉਂਦੇ ਆ। ਹੁਣ ਦੇਖੋ, ਆਹ ਟਾਈਮ ਜਿਹੜਾ ਹੈਗਾ ਹੈ, ਕੋਈ ਲਗਭਗ ਸਾਢੇ ਪੰਜ ਸਾਢੇ ਛੇ ਦਾ ਟਾਈਮ ਆ। ਇਸ ਟਾਈਮ ਦੇ ਵਿੱਚ ਤਕਰੀਬਨ ਆਪਣੇ ਘਰਾਂ ਦੇ ਵਿੱਚ ਬੱਚੇ ਜਿੰਨੇ ਵੀ ਆ ਜੋ ਰਿਚ ਫੈਮਿਲੀ ਤੋਂ ਬਿਲੋਂਗ ਕਰਦੇ ਆ, ਉਹ ਸਾਰੇ ਬੱਚੇ ਟਿਊਸ਼ਨਾਂ ਤੇ ਹੋਣਗੇ। ਬਟ ਜਿੱਦਾਂ ਜੋ ਸਾਡੇ ਪਿੰਡਾਂ ਦੇ ਬੱਚੇ ਆ, ਉਹ ਇਸ ਟਾਈਮ ਤੇ ਜਾਂ ਤਾਂ ਘਰੇ ਖੇਡਣ ਦੇ ਹੋਣਗੇ ਜਾਂ ਘਰ ਦੇ ਵਿੱਚੋਂ ਬਾਹਰ ਨਿਕਲ ਕੇ ਬਾਹਰ ਕਿਤੇ ਨਾ ਕਿਤੇ ਛੋਟੀ ਮੋਟੀ ਕੋਈ ਇਹੋ ਜਿਹੀ ਸੰਗਤ ਕਰਕੇ ਬੈਠੇ ਹੋਣਗੇ, ਜਿੱਥੋਂ ਕਹਿੰਦੇ ਆ ਨਾ ਕਿ ਜੜ੍ਹਾਂ ਮਜ਼ਬੂਤ ਹੋਣਗੀਆਂ ਤੇ ਉੱਤੋਂ ਵੀ ਪੱਤੇ ਛੇਤੀ ਝੜਦੇ ਨਹੀਂ ਆ। ਤੇ ਇਦਾਂ ਹੀ ਆ ਕਿ ਜੇ ਇਹ ਬੱਚੇ ਹੁਣ ਤੋਂ ਵਧੀਆ ਸਿੱਖਿਆ ਸਿੱਖਣ ਦੇ ਆ ਨਾ, ਕਿ ਹੁਣ ਜਿੱਦਾਂ ਸਾਡੀ ਵੀਡੀਓ ਦੇ ਪਿੱਛੇ ਤੁਸੀਂ ਵੇਖਣ ਦੇ ਹੋਗੇ, ਇਸ ਟਾਈਮ ਤੇ ਘੱਟੋ ਘੱਟ ਵੀ ਇੱਥੇ ਮੈਨੂੰ ਤਾਂ ਸੌ ਤੋਂ ਪਲੱਸ ਬੱਚੇ ਲੱਗਣ ਦੇ ਆ। ਤੇ ਜੇ ਅਸੀਂ ਸੌ ਬੱਚੇ ਨੂੰ ਇੱਕ ਦਿਨ ਦੇ ਵਿੱਚ ਸੌ ਅੱਖਰ ਵੀ ਸਿਖਾ ਰਹੇ ਆ ਨਾ, ਤੇ ਉਹਨਾਂ ਵਾਸਤੇ ਬਹੁਤ ਸਹੀ ਹੈ। ਤੋ ਜਿਹੜਾ ਇਹਨਾਂ ਨੇ ਵੀਰ ਹੋਣਾਂ ਨੇ ਉਪਰਾਲਾ ਕੀਤਾ ਪਿੰਡ ਦੇ ਵਿੱਚ, ਇਹ ਤਾਂ ਬਹੁਤ ਲਾਜਵਾਬ ਹੈ, ਬਹੁਤ ਹੀ ਵਧੀਆ। ਦੇਖੋ, ਹਰ ਕੋਈ ਮਤਲਬ ਕਿ ਕੰਮ ਕਰਨ ਨੂੰ ਬਹੁਤ ਹੈ ਦੁਨੀਆ ਦੇ ਵਿੱਚ, ਕੋਈ ਕਿਸੇ ਤਰ੍ਹਾਂ ਦਾ ਕੰਮ ਕਰਦਾ, ਕੋਈ ਕਿਸੇ ਤਰ੍ਹਾਂ ਦਾ ਕੰਮ ਕਰਦਾ। ਜਦੋਂ ਆਪਾਂ ਕਿਸੇ ਦੀਆਂ ਵੀਡੀਓ ਵੇਖਦੇ ਹਾਂ ਜਾਂ ਕਿੱਦਾਂ ਵੀ ਕਹਿੰਦੇ ਆ, ਤੇ ਕਹਿੰਦੇ ਪੜ੍ਹਾਈ ਦੇ ਲੰਗਰ, ਤੇ ਹੁਣ ਤੁਸੀਂ ਖੁਦ ਵੇਖ ਲਓਗੇ ਪੜ੍ਹਾਈ ਦੇ ਲੰਗਰ ਦਾ ਉਪਰਾਲਾ ਵੀ ਹੋ ਗਿਆ। ਹੁਣ ਇੱਥੇ ਤੁਹਾਂ ਲੋਕਾਂ ਨੇ ਸਾਥ ਦੇਣਾ, ਜਿਹੜੇ ਵੀ ਮੇਰੇ ਭਰਾ ਵੀਡੀਓ ਵੇਖਦੇ ਆ ਜਾਂ ਜੋ ਵੀ ਇਹ ਵੀਡੀਓ ਨੂੰ ਦੇਖ ਕੇ ਲਾਈਕ ਕਰੋ ਤੇ ਕਮੈਂਟ ਵੀ ਕਰੋ ਤੇ ਸ਼ੇਅਰ ਵੀ ਕਰੋ, ਤਾਂ ਕਿ ਹੋਰ ਵੀ ਲੋਕਾਂ ਨੂੰ ਪਤਾ ਲੱਗੇ। ਅਸੀਂ ਨਹੀਂ ਕਹਿੰਦੇ ਕਿ ਸਾਡੇ ਪਿੰਡ ਹੀ ਇਹ ਕੰਮ ਚੱਲਣ ਦਿਆ ਹੈ, ਅਸੀਂ ਚਾਹੁੰਦੇ ਹਾਂ ਕਿ ਹਰ ਪਿੰਡ ਦੇ ਵਿੱਚ ਇਦਾਂ ਦਾ ਉਪਰਾਲਾ ਹੋਣਾ ਚਾਹੀਦਾ ਕਿ ਜੋ ਲੋੜਵੰਦ ਬੱਚਿਆਂ ਦੀਆਂ ਜੋ ਮੁਸ਼ਕਲਾਂ ਹੈ ਜਾਂ ਉਹਨਾਂ ਨੂੰ ਪੜ੍ਹਾਈ ਦਾ ਯੋਗਦਾਨ ਹੈ, ਉਹਨਾਂ ਨੂੰ ਮਿਲਣਾ ਚਾਹੀਦਾ। ਸੋ ਮੈਂ ਵੀਰ ਅੰਗਰੇਜ਼ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਜਿੰਨੇ ਗਵਰਨਮੈਂਟ ਜੌਬ ਤੇ ਰਹਿ ਕੇ ਵੀ ਇੰਨਾ ਵੱਡਾ ਉਪਰਾਲਾ ਕੀਤਾ ਹੈ। ਸੋ ਇਹਨਾਂ ਦੇ ਨਾਲ ਜੋ ਇਹਨਾਂ ਦੀ ਟੀਮ ਆ, ਦੋ ਮੇਰੇ ਭਰਾ ਨਾਲ ਖੜੇ ਆ, ਇਹ ਇਸ ਚੀਜ਼ ਨੂੰ ਪਿੱਛੋਂ ਲੈ ਕੇ ਚੱਲਣਗੇ। ਅਸੀਂ ਤਾਂ ਨਾਲ ਖੜੇ ਹੀ ਆ, ਤੇ ਜਿਹੜੇ ਸਾਡੇ ਦੋ ਭਰਾ, ਸਭ ਤੋਂ ਵੱਡੀ ਰਿਸਪੌਂਸਿਬਿਲਟੀ ਆ ਇਹਨਾਂ ਦੀ। ਅੰਗਰੇਜ਼ ਵੀਰ ਥੋੜੇ ਦਿਨ ਲਈ ਛੁੱਟੀ ਆਇਆ, ਚਲੇ ਜਾਣਗੇ, ਬਟ ਇਹ ਸੰਸਥਾ ਇਹਨਾਂ ਦੋ ਭਰਾਵਾਂ ਦੇ ਹੱਥ ਦੇ ਵਿੱਚ ਆ ਪਿੱਛੋਂ। ਤੇ ਸੋ ਜਿਹੜੇ ਭਰਾ ਮੇਰੇ ਵੀਡੀਓ ਵੇਖਣ ਦੇ ਆ, ਤੁਸੀਂ ਵੀ ਭਰਾ ਸਾਡੇ ਜੋ ਵੀ ਹੁੰਦਾ ਹੈ ਤੁਹਾਡੇ ਤੋਂ ਜੋ ਯੋਗਦਾਨ ਕਰਨਾ ਚਾਹੁੰਦੇ ਹੋ ਉਹ ਕਰ ਸਕਦੇ, ਤੁਸੀਂ ਕੋਈ ਸੇਵਾ ਪਾਉਣੀ ਚਾਹੁੰਦੇ ਹੋ ਉਹ ਪਾ ਸਕਦੇ। ਦੇਖੋ, ਇਹਨਾਂ ਗਰੀਬ ਬੱਚਿਆਂ ਦਾ ਸਾਡਾ ਜੇ ਅਸੀਂ ਕਿਤੇ ਬਾਹਰ ਘੁੰਮਣ ਫਿਰਨ ਜਾਂਦੇ ਹਾਂ ਜਾਂ ਕਿਤੇ ਵੀ ਜਾਂਦੇ ਹਾਂ, ਅਸੀਂ ਥੋੜਾ ਬਹੁਤਾ ਆਪਣਾ ਖਰਚਾ ਕਰ ਲੈਂਦੇ ਹਾਂ। ਜੇ ਆਪਾਂ ਉਹਦੇ ਵਿੱਚੋਂ ਥੋੜਾ ਜਿਹਾ ਵੀ ਦਸਵੰਧ ਕੱਢੀਏ ਤੇ ਕਿਸੇ ਇੱਕ ਘਰ ਦੇ ਬੱਚੇ ਦਾ ਭਲਾ ਹੋ ਜਾਊਗਾ। ਸਾਡਾ ਜੋ ਪੰਜਾਬ ਆ, ਜੋ ਇੰਨਾ ਜ਼ਿਆਦਾ ਧੱਬਾ ਲੱਗਿਆ ਪਿਆ ਕਿ ਵੀ ਪੰਜਾਬ ਸਾਰਾ ਨਸ਼ੇੜੀ ਹੋ ਚੁੱਕਿਆ ਹੈ। ਦੇਖੋ, ਪੰਜਾਬ ਨਸ਼ੇੜੀ ਨਹੀਂ ਆ, ਪੰਜਾਬ ਨਸ਼ੇ ਦੇ ਰਾਹ ਤੇ ਕੁਝ ਗਲਤ ਹਾਲਾਤਾਂ ਦੇ ਕਰਕੇ ਤੁਰਿਆ ਜਾ ਰਿਹਾ। ਜਾਂ ਤਾਂ ਉਹਨਾਂ ਨੂੰ ਵਧੀਆ ਐਜੂਕੇਸ਼ਨ ਨਹੀਂ ਮਿਲ ਰਹੀ ਜਾਂ ਉਹਨਾਂ ਨੂੰ ਵਧੀਆ ਸੰਗਤ ਨਹੀਂ ਮਿਲ ਰਹੀ, ਜਿਹੜਾ ਕਰਕੇ ਉਹ ਬੱਚੇ ਨਾ ਥੋੜਾ ਜਿਹਾ ਮਿਸਗਾਈਡ ਹੋ ਜਾਂਦੇ ਆ। ਉਹਨਾਂ ਨੂੰ ਕੋਈ ਵਧੀਆ ਸਿੱਖਿਆ ਦੇਣ ਵਾਲਾ ਹੈ ਹੀ ਨਹੀਂ ਆ, ਉਹਨਾਂ ਨੂੰ ਕੋਈ ਸਮਝਾਉਣ ਵਾਲਾ ਹੋਵੇ, ਕੋਈ ਵਧੀਆ ਉਹਨਾਂ ਨੂੰ ਤੌਰ ਤਰੀਕਾ ਦੱਸਣ ਵਾਲਾ ਹੋਵੇ ਕਿ ਤੁਸੀਂ ਲਾਈਫ ਦੇ ਵਿੱਚ ਗਰੋ ਕਿੱਦਾਂ ਕਰੋਗੇ ਜਾਂ ਅੱਗੇ ਕਿੱਦਾਂ ਵਧੋਗੇ। ਦੇਖੋ, ਜੋ ਬੰਦਾ ਮਿਹਨਤ ਕਰਕੇ ਅੱਗੇ ਨਿਕਲੂਗਾ ਉਹਨੂੰ ਟਾਈਮ ਲੱਗੂਗਾ, ਥੋੜਾ ਨਹੀਂ ਲੱਗੂਗਾ, ਬਹੁਤ ਟਾਈਮ ਲੱਗੂਗਾ। ਬਟ ਦੇਖੋ, ਸ਼ਾਰਟਕਟ ਤਰੀਕਾ ਮਾਰਨ ਵਾਸਤੇ ਫਿਰ ਉਹੀ ਆ, ਚੋਰੀ ਚਕੈਤੀ, ਕੋਈ ਇਹੋ ਜਿਹੇ ਕੰਮ ਕਰੂਗਾ ਤੇ ਉਹ ਥੋੜੇ ਦਿਨ ਦਾ ਕੰਮ ਚੱਲਦਾ, ਬਾਅਦ ਚ ਨਹੀਂ ਚੱਲਦਾ। ਤੇ ਜੇ ਉਹ ਬੱਚੇ ਨੂੰ ਹੁਣ ਤੋਂ ਮੋਟੀਵੇਟ ਕੀਤਾ ਜਾਊਗਾ ਕਿ ਹਾਂ ਵੀ ਤੂੰ ਸਟੈਪ ਬਾਈ ਸਟੈਪ ਉੱਪਰ ਜਾਏਗਾ, ਤੇ ਹਮੇਸ਼ਾ ਕੋਈ ਵੀ ਇਨਸਾਨ ਆ ਕਾਮਯਾਬ ਹੁੰਦਾ ਹੈ। ਬਾਕੀ ਮੈਂ ਹਰਿ ਕੀ ਸੇਵਾ ਸੁਸਾਇਟੀ ਪਿੰਡ ਮੱਦਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਨੂੰ ਵੀ ਇੱਥੇ ਬੁਲਾਇਆ ਹੈ, ਇੰਨੀ ਕੁ ਸੇਵਾ ਦਾ ਸਾਨੂੰ ਮੌਕਾ ਦਿੱਤਾ ਹੈ। ਅੰਗਰੇਜ਼ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡੀ ਕਲੈਪਿੰਗ। ਬਹੁਤ ਤਗੜੀ ਸਪੀਚ ਇਸ ਭਰਾ ਦੇ।
ਤੁਹਾਡਾ ਵੀ।
ਸਹੀ ਗੱਲ ਆ, ਇਹ ਵੀਡੀਓ ਜਿੱਥੇ ਤੱਕ ਵੀ ਪਹੁੰਚਦੀ ਆ ਵੀਰ ਜੀ, ਸੱਚੀ ਗੱਲ ਆ, ਵਿਦਿਆ ਦਾ ਲੰਗਰ ਲੱਗ ਚੁੱਕਾ ਵਾ ਤੇ ਹੁਣ ਸਾਰੇ ਭਰਾ ਆਪਾਂ ਰਲ ਕੇ ਇਸ ਲੰਗਰ ਦੇ ਵਿੱਚ ਆਪਾਂ ਹਿੱਸਾ ਪਾਈਏ। ਹੋਰ ਲੰਗਰ ਰਜਾਉਣ ਵਾਲੇ ਆਪਾਂ ਬੜੇ ਲਾ ਲਏ ਆ ਤੇ ਆਪਾਂ ਹੁਣ ਇਸ ਲੰਗਰਾਂ ਦੇ ਵਿੱਚ ਵੀ ਹਿੱਸਾ ਪਾਈਏ ਤਾਂ ਜੋ ਸਾਡਾ ਪੰਜਾਬ ਅੱਗੇ ਵੱਧ ਸਕੇ। ਅਸੀਂ ਇੱਕੋ ਹੀ ਪੰਜਾਬ ਨੂੰ ਨਾ ਨਾਮ ਦੇਤਾ ਨਸ਼ੇੜੀ। ਅਸੀਂ ਸਿਰਫ ਨਸ਼ੇ ਵਾਲੇ ਬੰਦਿਆਂ ਨੂੰ ਹੀ ਵਾਇਰਲ ਕਰ ਰਹੇ ਆ, ਹੋਰ ਜਿਹੜੇ ਚੰਗੇ ਬੰਦੇ ਕੰਮ ਕਰ ਰਹੇ ਅਸੀਂ ਉਹਨਾਂ ਨੂੰ ਵਾਇਰਲ ਹੀ ਨਹੀਂ ਕਰਦੇ, ਉਹਨਾਂ ਦਾ ਜ਼ਿਕਰ ਹੀ ਨਹੀਂ ਕਰਦੇ। ਪੰਜਾਬ ਦੇ ਵਿੱਚ ਬਹੁਤ ਇਦਾਂ ਦੇ ਇਨਸਾਨ ਹੋਣਗੇ ਜਿਹੜੇ ਪੰਜਾਬ ਵਾਸਤੇ ਬਹੁਤ ਯਤਨ ਕਰ ਰਹੇ, ਪੰਜਾਬ ਨੂੰ ਅੱਗੇ ਲੈਣ ਵਾਸਤੇ, ਅਸੀਂ ਉਹਨਾਂ ਦਾ ਸਾਥ ਦਈਏ। ਨਸ਼ੇੜੀਆਂ ਦਾ ਅੱਗੇ ਜ਼ਿਕਰ ਨਾ ਕਰੀਏ, ਨਸ਼ੇੜੀ ਬਹੁਤ ਘੱਟ ਆ, ਪਰ ਆਪਾਂ ਚੰਗਿਆਂ ਬੰਦਿਆਂ ਦੇ ਨਾਲ ਚੱਲੀਏ। ਤੇ ਵੀਰ ਨੇ ਜੋ ਇੱਕ ਸਪੀਚ ਦਿੱਤੀ, ਵ- ਸਹੀ ਗੱਲ ਆ, ਅਸੀਂ ਨਸ਼ਿਆਂ ਤੋਂ ਮੁਕਤ ਹੋ ਸਕੀਏ। ਸਾਨੂੰ ਗਲਤ ਨਾਮ ਦੇਤਾ, ਅਸੀਂ ਐਜੂਕੇਸ਼ਨ ਦੇ ਹੁਣ ਲੰਗਰ ਲੱਗ ਚੁੱਕੇ ਆ, ਆਪਾਂ ਉਹਨੂੰ ਅੱਗੇ ਲੈ ਕੇ ਚੱਲੀਏ। ਤੇ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਆਪਣੇ ਕੀਮਤੀ ਟਾਈਮ ਕੱਢਿਆ। ਇਹ ਵੀਰ ਭਿੱਖੀਵਿੰਡ ਅੰਮ੍ਰਿਤਸਰ ਰੋਡ ਤੇ pro ultimate gym ਆ, ਉਹਨਾਂ ਦੇ ਓਨਰ ਆ। ਜਿਸ ਵੀਰ ਨੇ ਕੰਟੈਕਟ ਕਰਨਾ ਹੋਵੇ, ਵੀਰ ਉਹਨਾਂ ਦੇ ਨਾਲ ਅੰਮ੍ਰਿਤਸਰ ਰੋਡ ਤੇ ਕੰਟੈਕਟ ਵੀ ਕਰ ਸਕਦਾ ਵਾ। ਤੇ ਅਸੀਂ ਧੰਨਵਾਦ ਕਰਦੇ ਹਾਂ ਜੋ ਇਹਨਾਂ ਨੇ ਸਾਡੇ ਬੱਚਿਆਂ ਲਈ ਸੇਵਾ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।